ਜੋ ਹੁਣ ਚੇਂਜਸ ਹੋਈਆਂ ਨੇ ਮੈਂ ਪਤਾ ਕੀਤਾ ਚਾ ਜੋ ਮਿਨਿਸਟਰੀ ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਉਹ ਜਿਹੜੇ ਜਹਾਜ਼ ਜਿਹੜਾ ਉਹ 10 ਵਜੇ ਆਊਗਾ ਪਿਛਲੀ ਵਾਰ ਉਹਨੂੰ ਦੂਸਰੇ ਟਰਮੀਨਲ ਵਾਲੇ ਪਾਸੇ ਖੜਾ ਕੇ ਉਧਰੋਂ ਹੀ ਸਾਰੇ ਬੰਦਿਆਂ ਨੂੰ ਕਲੀਅਰ ਕਰਕੇ ਬਾਹਰ ਛੱਡਦੇ ਸਨ ਇਸ ਵਾਰ ਉਹ ਟਰਮੀਨਲ ਤੇ ਹੋਏ ਤੇ ਉਹਦੇ ਚੋਂ ਜਿੰਨੇ ਪੰਜਾਬੀ ਨੇ 67 ਪੰਜਾਬੀ 67 ਉਹਨਾਂ ਨੂੰ ਇਹ ਇਮੀਡੀਏਟਲੀ ਬਾਹਰ ਕਿਉਂਕਿ ਉਹ ਉਹਦੇ ਮਾਪਿਓ ਵੀ ਆਏ ਹੋਣਗੇ ਜਾਂ ਸਾਡੀਆਂ ਵੀ ਗੱਡੀਆਂ ਤਿਆਰ ਨੇ ਜਿੱਥੇ ਜਿੱਥੇ ਵੀ ਜਾਣਾ ਉਹਨਾਂ ਨੇ ਛੱਡ ਕੇ ਆ ਬਾਈ ਰੋਡ ਵਾਲੇ ਜੇ ਹਰਿਆਣਾ ਵਾਲੇ ਨੇ ਕੋਈ ਤਾਂ ਉਹਨਾਂ ਨੂੰ ਵੀ ਬਾਹਰ ਆਫਰ ਅਸੀਂ ਦਿੱਤੀ ਕਿ ਤੁਸੀਂ ਬਾਹਰ ਆ ਕੇ ਇਹ ਤੂੰ ਹਰਿਆਣਾ ਵੀ ਛੱਡਿਆ। ਬਾਕੀ ਗੋਆ, ਗੁਜਰਾਤ, ਕੁਝ ਹੋਰ ਥੀਟਾਂ ਦੇ ਨੇ। ਉਹਨਾਂ ਨੂੰ ਅੰਦਰ ਹੀ 에어ਪੋਰਟ ਦੇ ਅੰਦਰ ਹੀ ਰਹਿائش ਦਾ ਪ੍ਰਬੰਧ ਹੋ ਗਿਆ। ਖਾਣੇ ਦਾ ਪ੍ਰਬੰਧ ਤਾਂ ਸਾਰਿਆਂ ਦਾ ਹੀ ਹੋ ਗਿਆ। ਉਹ ਸਾਰਿਆਂ ਦਾ ਹੀ। ਕਿਉਂਕਿ ਇਹ ਧਰਤੀ ਉਹ ਧਰਤੀ ਹੈ ਜਿੱਥੇ 1 ਲੱਖ ਬੰਦਾ ਹਰ ਰੋਜ਼ ਲੰਗਰ ਛਕਦਾ ਦਰਬਾਰ ਸਾਹਿਬ ਤੇ ਗੁਰੂ ਰਾਮਦਾਸ ਜੀ ਦੀ ਧਰਤੀ ਹੈ ਇੱਥੋਂ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ ਜਿਹੜਾ ਨਿਸ਼ਾਨ ਸਾਹਿਬ ਦਾ ਜਿਹੜਾ ਝੂਲਦੇ ਨਿਸ਼ਾਨ ਰੈਣ ਪੰਥ ਮਹਾਰਾਜ ਕੇ ਜਿਹੜਾ ਝੂਲਦਾ ਫੈਰਾਉਂਦਾ ਹੋਇਆ ਜਿਹੜਾ ਝੰਡਾ ਹੈ ਨਾ ਉਹ ਅਸਲ 'ਚ ਇਹ ਸੰਕੇਤ ਦਿੰਦਾ ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਜਿਹੜਾ ਗੁਰੂ ਸਾਹਿਬ ਨੇ ਬਣਾਇਆ ਸੀ ਨਾ ਕਨਸੈਪਟ ਉਹ ਇਹ ਸੀਗਾ ਕਿ ਭਾਵੇਂ ਕੋਈ ਪਰਦੇਸੀ ਹੈ ਭਾਵੇਂ ਕੋਈ ਕਿਤੇ ਕੋਈ ਜਾ ਰਿਹਾ ਕੋਈ ਗੋੜਾ ਗਾੜੀ ਤੇ ਜਾਂਦੇ ਸੇ ਲੋਕ ਪੈਗਲ ਪੈਗਲ ਵੀ ਜਾਂਦੇ ਕਿ ਇਸ ਕੋ ਫੋਲੋ ਕਰਕੇ ਆਪ ਹਾਂ ਆ ਜਾਈਏ ਯਹਾਂ ਤੇ ਆਪਕੋ ਰੋਟੀ ਔਰ ਰਿਹਾਇਸ਼ ਦੋਨੋ ਮਿਲੇਗੀ ਇਸ ਧਰਤੀ ਤੇ हमारे बच्चे ही आ रहे हैं तो यहां से कोई भूखा नहीं जा सकता हम प्रबंध करेंगे और रहने का प्रबंध भी उनका डीसी साहब हो गया उनका रहने का चार पांच घंटे जितने घंटे भी उन्होंने रहना साढ़े छह बजे उनकी फ्लाइट है वापस दिल्ली के लिए आगे उनकी फिर गोवा के लिए किसकी गुजरात के वो मिनिस्ट्री ऑफ एक्शन में फेर ने करवा देंटमेंटमेंट अमृतसर नजदीक पड़ता है इसीलिए यहाँ तो फिर जब हम अमेरिका के लिए फ्लाइट शुरू करने के बारे में बोलते हैं तब भी तो नजदीक पड़ता है ना तो यहाँ से अमेरिका के लिए फ्लाइट शुरू करवा दें बीजेपी वाले आठ दस घंटे का हमारा दिल्ली का रास्ता कम हो जाएगा और फिर ऊपर जहाँ दिल्ली से दूर पड़ता है फिर, फिर है। तो फिर इधर जाते हैं तो ये अगर नजदीक पड़ता है तो यहां से अमेरिका के लिए कनेडा के लिए फ्लाइट क्यों नहीं शुरू करवाते ये कोई तर्क है कि अमृतसर नजदीक पड़ता है क्या ट्रंप ने पैंतीस मिनट का और तेल नहीं डाला उसमें पैंतीस मिनट है दिल्ली यहां से ये तो मतलब चलो बीजेपी वाले हैं उनका बोलने को क्या ਪრობਲਮ ਜਦੋਂ ਬੇੜੀਆਂ ਦੇ ਤੁਸੀਂ ਬੜੀ ਆਬਜੈਕਸ਼ਨ ਪਾਈ ਗਈ ਸੀ ਪੀਡੀਆ ਤੋਂ ਪਰ ਕੇ ਆ ਰਿਹਾ ਹੈ ਇਸ ਵਾਰੀ ਕੋਈ ਇਸ ਨੂੰ ਲੈ ਕੇ ਕੋਈ ਦੇਖੋ ਸਾਡੇ ਕੋਲੇ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਅਜੇ ਤੱਕ ਆਈ ਨਹੀਂ ਕਿ ਉਹਨਾਂ ਨੂੰ ਬੇੜੀਆਂ ਲਾਈਆਂ ਹੋਈਆਂ ਨੇ ਜਾਂ ਹਾਥਕੜੀਆਂ ਲਾਈਆਂ ਹੋਈਆਂ ਨੇ ਪਰ ਇਹ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਇਹ ਮੁੱਦਾ ਪਰਸੋ ਟਰੰਪ ਕੋਲੇ ਚੱਕਣਾ ਚਾਹੀਦਾ ਸੀ ਕਿ ਜੇ ਤੁਸੀਂ ਭੇਜ ਹੀ ਰਹੇ ਹੋ ਅਸੀਂ ਆਪਣੇ ਜਹਾਜ਼ ਭੇਜ ਦਿੰਨੇ ਹਾਂ ਬਾਕੀ ਦੇਸ਼ ਆਪਣੇ ਜਹਾਜ਼ ਭੇਜ ਰਹੇ ਨੇ ਅੱਪਾ ਕਿਉਂ ਉਹਨਾਂ ਦੇ ਸੈਨਿਕ ਚਾਹ ਜਿੱਥੇ ਉਤਰ ਜਾਂਦੇ ਨੇ ਇਹਦਾ ਤੁਹਾਡੀ ਗੱਲ ਹੈ ਜਿਹੜਾ ਰਵੱਟ ਹੈ ਜਿਹੜਾ ਅਸਲ ਰਵੱਟ ਹੈ ਇਹਦਾ ਰਵੱਟ ਬੈਕ ਆਇਆ ਕਿ ਕਿਸੇ ਤਰ੍ਹਾਂ ਹਾਈ ਗੱਲ ਦੱਸਿਆ ਕਿ ਅਸੀਂ ਪੰਜਾਬ ਵਾਲਿਆਂ ਨੂੰ ਜਾਂ ਬਾਈ ਰੋਡ ਵਾਲਿਆਂ ਨੂੰ ਇੱਥੇ ਕਲੀਅਰ ਕਰ ਦਾਂਗੇ ਤੇ ਬਾਕੀਆਂ ਨੂੰ ਅਸੀਂ 6:30 ਵਜੇ ਵਾਲੀ ਫਲਾਈਟ ਤੇ ਦਿੱਲੀ ਲੈ ਕੇ ਜਾਵਾਂਗੇ ਨਹੀਂ ਗੱਲ ਨਿਰੰਤਰ ਜਾ ਰਹੀ ਹੈ ਮੈਂ ਤਾਂ ਹਜੇ ਵੀ ਕਹਿਣਾ ਕਿ ਇਹਨੂੰ ਡਾਇਵਰਟ ਕਰ ਲਓ ਸਰ ਲਾਸਟ ਟਾਈਮ ਹਜੇ ਇੱਕ ਇਹਨ ਸਾਨੂੰ ਐ ਸਮਝਦੇ ਨੇ ਪਤਾ ਨਹੀਂ 7.5 17 ਸਾਲ ਦਾ ਸੀ ਜਦੋਂ ਜਾਜਾ ਚੜਨ ਲੱਗੇ ਸੀ ਠੀਕ ਹੈ ਨਾ ਕੱਲੇ ਕੱਲੇ ਜਾਜ ਦਾ ਨਕਸ਼ਾ ਪਤਾ ਮੈਨੂੰ ਵੀ ਆ ਜਿਹੜਾ 에ਅਰ ਬੱਸ ਹੈ ਜਾਂ ਇਹ ਬੋਇੰਗ ਹੈ ਜਾਂ ਕੀ ਹੈ ਤੇ ਇੱਥੇ ਫਰਜ ਕਰ ਲਓ ਇੱਥੇ ਧੁੰਦ ਪੈ ਗਈ ਫੇਰ ਕੀ ਕਰੋਗੇ ਲਾਹੌਰ ਲਾਉਂਗੇ ਉਹਨੂੰ ਫੇਰ ਵੀ ਤਾਂ ਜੈਪੁਰ ਲਾਉਂਗੇ ਫੇਰ ਵੀ ਡਾਇਵਰਟ ਕਰੋਗੇ ਚੰਡੀਗੜ੍ਹ ਜਾ ਕਿਤੇ ਕਰੋਗੇ ਕਿਤੇ ਡਾਇਵਰਟ ਕਰਦੇ ਆ ਜਦੋਂ ਧੁੰਦ ਪੈ ਜਾਂਦੀ ਹੈ ਨਾ ਅੱਜ ਅਮਰਸਰ ਮੇ ਕੋਈ ਫਲਾਈਟ ਨਹੀਂ ਉਤਰੀ ਵਾ ਯਹਾਂ ਸੇ ਵਾਪਸ ਦਿੱਲੀ ਯਹਾਂ ਸੇ ਵਾਪਸ ਉਤਾਰ ਉਤਰਨਾ ਪੜਾ ਜੈਪੁਰ ਐਂ ਹੋ ਜਾਂਦਾ ਨਾ ਫਿਰ ਹੁਣ ਕਿਉਂ ਨਹੀਂ ਹੋ ਸਕਦਾ ਹਜੇ ਵੀ ਹੋ ਸਕਦਾ ਜੇ ਨੀਅਤ ਹੋਵੇ ਤਾਂ ਉਹਨੂੰ ਤੂੰ ਦਿੱਲੀ ਉਤਾਰ ਲਓ ਹਿੰਡ ਨੂੰ ਉਤਾਰ ਲਓ ਹਾਂ ਇਨਾਕ ਮੈਨੂੰ ਪਤਾ ਲੱਗਿਆ ਕਿ ਉਹ ਇਸ ਗੱਲ ਤੇ ਸਹਿਮਤ ਨੇ ਕਿ ਸਾਨੂੰ ਮਤਲਬ ਸਿਵਲ 에어ਪੋਰਟ ਤੇ ਖਾਸ ਤੌਰ ਤੇ ਬਾਰਡਰ ਵਾਲੇ 에어ਪੋਰਟ ਤੇ ਕਿਸੇ ਦਾ ਸੈਨਿਕ ਜਹਾਜ਼ ਉਤਾਰਨਾ ਉਹ ਵੀ ਅਮਰੀਕਾ ਵਰਗੇ ਕੰਟਰੀ ਦਾ ਜਿਹੜਾ ਦੁਨੀਆ ਦਾ ਸਰਪੰਚ ਕਹਾਉਂਦਾ ਆਪਣੇ ਆਪ ਨੂੰ ਤਾਂ ਇਹ ਗਲਤ ਹੈ ਤੁਹਾਡੀ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ ਚਲੋ ਸਾਡੇ ਤਾਂ ਜਵਾਬ ਨਹੀਂ ਜੀ ਮੈਂ ਤਾਂ ਉਹਨਾਂ ਨੂੰ ਸੰਭਲੂਗਾ ਕੋਈ ਹੈਨਾ ਸਿਸਟਮ ਤੋਂ ਰੁਸ ਕੇ ਗਏ ਸੰਭਾਲਣ ਵਾਲੇ ਕੋਈ ਨਹੀਂ ਇੱਜ਼ਤ ਮਾਣ ਨਾਲ ਇੱਥੇ ਰੱਖਾਂਗੇ ਕੋਈ ਉਹ ਕ੍ਰਿਮੀਨਲ ਸਾਡੇ ਦੇਸ਼ ਦੇ ਕ੍ਰਿਮੀਨਲ ਤਾਂ ਨਹੀਂ ਹੈ ਕਿ ਨਾ ਪਰ ਉਹਨਾਂ ਦੇ ਮੁਲਕ ਚ ਉਹਨਾਂ ਕਿਤੇ ਕਿਵੇਂ ਨਾ ਕਿਵੇਂ ਰੋਟੀ ਰੋਜੀ ਵਾਸਤੇ ਆਮ ਕਰਾ ਦੇ ਮੁੰਡੇ ਨੇ ਜੀ ਮੀਡਲ ਕਲਾਸ ਆ ਸਾਰੀ ਗਏ ਹੋਣਗੇ ਪਰ ਕਟੂਕਟਾ ਇੱਥੇ ਤਾਂ ਇੱਜ਼ਤ ਦੇ ਦੀਏ ਨਾ ਪਰ ਅੰਮ੍ਰਿਤਸਰ ਨੂੰ ਕਿਉਂ ਚੁਣੀ ਜਾਂਦੇ ਤੁਸੀਂ ਪੰਜਾਬ ਨੂੰ ਹੀ ਕਿਉਂ ਚੁਣ ਲਿਓ ਜੇ ਨੇੜੇ ਪੈਂਦਾ ਆਰ ਪੀ ਸਿੰਘ ਜੀ ਉਧਰੋਂ ਫਿਰ ਅਹਮਦਾਬਾਦ ਵੀ ਨੇੜੇ ਪੈਂਦਾ ਸੀਐਮ ਸਾਹਿਬ ਜਿਹੜੇ ਕਰੋਨਾ ਦਾ ਇਸ ਦੀ ਕਰੋਗੇ ਉਸ ਤੇ ਲਾਤੀ ਉਹਨਾਂ ਨੂੰ ਰਜੀਵ ਕਰੋਗੇ ਇੱਥੇ ਜੀ ਸਾਰਿਆਂ ਨੂੰ ਐਸੀ ਕੰਮ ਬਸਤੀ ਹੈ ਮੇਰੇ ਕੱਲ ਦਾ ਬੈਠਾ ਯੋਗ ਸਰਦਾਰ ਆ ਰਹੇ ਆ ਤੇ ਜੁਮਨੀਤ ਮਿੱਟੂ ਵੀ ਆ ਰਹੇ ਮਕਰਲੋ ਆ ਗਏ ਪੈਸੇ ਆ ਕੇ ਆ ਰਹੇ ਨੇ ਰੇਲ ਮੰਤਰੀ ਹਵਾਈ ਜਾ ਚਾ ਚਾ ਕੇ ਆ ਗਏ ਰੇਲ ਉਹਨਾਂ ਕੋਲ ਮੇਖ ਰੇਲ ਦਾ ਵੀ ਛੋਟਾ ਰਾਜ ਮੰਤਰੀ ਕੋਈ ਕੋ ਕੋ ਨੂੰ ਕੋਈ ਫਟਕ ਫੂਟ ਕੋਈ ਪੁਲਪਲ ਬਣਾਉਣਾ ਉਹ ਬਣਾ ਲੈਣੇ ਹਜੇ ਕੰਮਾਂ ਚ ਕੰਦ ਕਿੱਥੇ ਫਿਰਦੇ ਹੋ ਸਰ ਸਾਹਿਬ ਫਿਰ ਰਿਪੋਰਟ ਇਹਨੂੰ ਕਿਹਾ ਪੰਜਾਬ ਸਰਕਾਰ ਨੌਕਰੀ ਦੇਗੀ ਜਾਂ ਕੋਈ ਓਪਰਚੁਨਿਟੀ ਦੇਗੀ ਪਹਿਲਾਂ ਤਾਂ ਇਹ ਦੇਖਾਂਗੇ ਵੀ ਕਿਉਂ ਗਏ ਕਿਹੜੇ ਕਿਹੜੇ ਘੰਟਾ ਨੇ ਉਹਨਾਂ ਨੂੰ ਝਾਂਸੇ 'ਚ ਲਿਆ ਜਾਂ ਕਿੰਨੇ ਪੈਸੇ ਲਏ ਜੋ ਉਹਨਾਂ ਦਾ ਪੈਸਿਆਂ ਦਾ ਵੀ ਰਿਕਵਰੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਮੈਨੂੰ ਫੈਮਿਲੀ ਮੈਂਬਰ ਤੋਂ ਮਿਲਿਆ ਜਿਹੜੇ ਆਏ ਮੈਨੂੰ ਇੱਕ ਦੋ ਦੇ ਫੋਨ ਆਏ ਮੈਨੂੰ ਤੇ ਆਉਣਗੇ ਇੱਥੇ ਸ਼ਾਮ ਨੂੰ ਇੱਕ ਮਿੰਟ ਇੱਕ ਮਿੰਟ ਫਿਰ ਉਸ ਤੋਂ ਬਾਅਦ ਜੋ ਕੰਮ ਕਰ ਸਕਦੇ ਨੇ ਅਸੀਂ ਉਹਨਾਂ ਨੂੰ ਆਪਰਚੂਨਿਟੀ ਦੇਵਾਂਗੇ ਜੇ ਕੋਈ ਕੰਪੀਟੀਸ਼ਨ ਦਾ ਐਗਜ਼ਾਮ ਦੇ ਕੇ ਪਾਸ ਹੋ ਕੇ ਨੌਕਰੀ ਲੈਣ ਦੇ ਕਾਬਿਲ ਹੈ ਤਾਂ ਨੌਕਰੀ ਵੀ ਦੇ ਦਾਂਗੇ ਜੇ ਕੋਈ ਕਹਿੰਦਾ ਮੈਂ ਉੱਥੇ ਜੀ ਆਹ ਕੰਮ ਸਿੱਖ ਕੇ ਆਇਆ ਮੈਂ ਅਲਟੇ ਰੈਸਟੋਰੈਂਟ ਚ ਕੰਮ ਕਰਦਾ ਸੀ ਮੈਂ ਰੈਸਟੋਰੈਂਟ ਖੋਲਣਾ ਚਾਹੁੰਦਾ ਹਾਂ ਖੋਲ ਅਸੀਂ ਆਪਸੇ ਆਪ机会 ਦੇ ਦਾਂਗੇ ਸੀਐਮ ਸਾਹਿਬ ਪੰਜਾਬ ਦੇ ਵਿੱਚ ਵੀ ਕਿ ਅੰਮ੍ਰਿਤਸਰ ਨੂੰ ਹੀ ਚੁਣ ਕੀਤਾ ਗਿਆ ਕਿਉਂਕਿ ਮੁਹਾਲੀ 에ਰਪੋਰਟ ਵੀ ਆ ਸਕਦਾ ਹੈ ਟਰਾਈ ਸਿਟੀ ਹੈ ਪਾਕਪੁਰਾ ਦਾ ਹਜਾਣਾ ਨਾਲ ਪੈਂਦਾ ਤੇ ਇਹ ਦੇਖਿਆ ਗਿਆ ਤਾਂ ਵੀ ਧਾਰਮਿਕ ਤੇ ਰਾਸ਼ਟਾਨੀਆਂ ਅੰਮ੍ਰਿਤਸਰ ਦੂਜੇ ਪਾਸੇ ਪਾਕਿਸਤਾਨ ਦਾ ਬਾਰਡਰ ਹੈ ਤਾਂ ਇੰਨੀ ਨਾਲ ਤੋਂ ਖਾਸਪਰੀ ਕੋਈ ਮੈਸੇਜ ਦੇਣਾ ਚਾਹੁੰਦੇ ਕਿ ਅੰਮ੍ਰਿਤਸਰ ਹੀ ਚੁਣਿਆ ਗਿਆ ਕਿਉਂਕਿ ਮੁਹਾਲੀ 에ਰਪੋਰਟ ਹੋ ਸਕਦਾ ਜੀ ਹੁਕੋ ਤਾਂ ਕੈਡੀਗਲ ਦੇ ਕਈ ਪਾਉ ਵੀ ਟਰਾਈ ਸਿਟੀ ਹੈ ਦੂਜੇ ਪਾਸੇ ਪਾਕਪੁਰਾ ਨਾਲ ਪੈਂਦਾ ਹਰਿਆਣਾ ਦਾ ਕਰਨਾਲ ਨਾਲ ਪੈਂਦਾ ਇੱਕ 파ਟੀ ਹੁੰਦੀ ਸੀ ਉਹ ਕੰਸੀ ਰਾਜ ਕਰਾਂਗੇ 25 ਸਾਲ ਉਹਨੇ ਅੰਮ੍ਰਿਤਸਰ ਨਾਲ ਮੱਥਾ ਲਾ ਲਿਆ 25 ਬੰਦੇ ਨਹੀਂ ਰਹੇ ਅਜੇ ਉਹਦੇ ਕੋਲ ਜੇ ਉਹਨਾਂ ਨੂੰ ਕੋਈ ਕਮੇਟੀ ਵੀ ਬਣਾਉਣੀ ਪਵੇ ਨਾ ਪੰਜ ਮੈਂਬਰੀ ਬਣਾ ਦੇ ਕਿਉਂਕਿ 11 ਹੈ ਹੀ ਨਹੀਂ ਉਹਨਾਂ ਕੋਲੇ ਸੋ ਇਹ ਧਰਤੀ ਨਾਲ ਮੱਥਾ ਜੇ ਕੋਈ ਲਾਊਗਾ ਤਾਂ ਫਿਰ ਮਿਲ ਜਾਂਦੀਆਂ ਵੱਡੇ ਵੱਡੇ ਲਾ ਕੇ ਦੇਖ ਲਿਆ ਮੱਥਾ ਇੱਥੇ ਤੇ ਨਾਮੋ ਨਿਸ਼ਾਨ ਮਿਟ ਜਾਂਦੇ ਮੇਤਾਈਓ ਕਹਿਣਾ ਸਾਡੀ ਪਵਿੱਤਰ ਸ਼ਹਿਰ ਨੂੰ ਸਾਡੇ ਨੂੰ ਡਿਟੈਂਸ਼ਨ ਸੈਂਟਰ ਨਾ ਬਣਾਓ ਜੱਟਪੋਰਟ ਪੋਰਟ ਸੈਂਟਰ ਨਾ ਬਣਾਓ ਵੀ ਇੱਥੇ ਆਉਂਦੇ ਆ ਇਸ ਅੰਮ੍ਰਿਤਸਰ ਸਾਹਿਬ ਜੋ ਹੈ ਕੋਨੂੰ ਦਰਗਿਆਨਾ ਮੰਦਰ ਦਰਬਾਰ ਦਰਬਾਰ ਸਾਹਿਬ ਆਪਣਾ ਰਾਮ ਤੀਰਥ ਜਲਿਆਂਵਾਲਾ ਬਾਗ ਹੈ ਨਾ ਆਜ਼ਾਦੀ ਦਾ ਮਿਊਜ਼ੀਅਮ ਗੋਵਿੰਦਗੜ ਫੋਰਟ ਵਾਸਤੇ ਜਾਇਆ ਜਾਂਦਾ ਅੰਮ੍ਰਿਤਸਰ ਟੈਕਸਟਾਈਲ ਵਾਸਤੇ ਜਾਇਆ ਜਾਂਦਾ ਤੇ ਤੁਸੀਂ ਇਹ ਕਿਹੜੇ ਕੰਮਾਂ ਵਾਸਤੇ ਸਾਡੇ ਸਾਨੂੰ ਮਸ਼ਹੂਰ ਕਰ ਰਹੇ ਹੋ ਮੈਂ ਇਹੀ ਇਤਰਾਜ਼ ਕਰ ਕਰ ਰਿਹਾ ਸੈਂਟਰ ਕੋਲ ਤੇ ਤੁਹਾਡੇ ਕੋਲੇ ਹੋਰ 에어ਪੋਰਟ ਹੈਗੇ ਨੇ 에어ਬੇਸ ਹੈਗੇ ਨੇ ਬਹੁਤ ਬਹੁਤ 에어ਬੇਸ ਨੇ ਉੱਥੇ ਲਾ ਲਓ ਬਸ ਤੁਸੀਂ ਕਿਉਂ ਇਸ ਤਰ੍ਹਾਂ ਇੱਕ ਪਵਿੱਤਰ ਸ਼ਹਿਰ ਨੂੰ ਜਿਹੜਾ ਇਹ ਮੈਨੂੰ ਇਹ ਦੱਸ ਦੇਣ ਵੀ ਵੈਟਿਕਨ ਸਿਟੀ ਚ ਉਤਰ ਦੇ ਦੇਣਗੇ ਉਹ ਜੇ ਕੋਈ ਉਥੋਂ ਦੇ ਕੋਈ ਹੋਏ ਇਲੈਗਲ ਆ ਕਿ ਵੈਟਿਕਨ ਸਿਟੀ ਚੋਂ ਤੁਹਾਨੂੰ ਦੇ ਦੰਗੇ ਜਾਂ ਦੇ ਦੋ ਜਵਾਬ ਕੱਲ ਦਾ ਸੀ ਉਹਦਾ ਤੁਸੀਂ ਇਹ પેટ્રોલ ਆਪਣੇ ਹੱਥ ਤੇ ਖਾਦ ਗਏ ਅੱਜ ਸ਼ਾਮ ਨੂੰ 7 ਵਜੇ ਤੋਂ ਤੁਸੀਂ ਕੱਲ ਦੇ ਇਥੇ ਅੰਮ੍ਰਿਤਸਰੋਂ ਲਿਆ ਹੈ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਵੀ ਇਹ ਗੁੱਲ ਕਰਨੀ ਚਾਹੀਦੀ ਸੀ ਕਿ ਕੇਂਦਰ ਸਰਕਾਰ ਤੋਂ ਉਹਨਾਂ ਨੇ ਉਹਦੇ ਗ੍ਰੇਟ ਦਾ ਸੀਐਮ ਇੱਥੇ ਆ ਕੇ ਲਗਾਤਾਰ ਇਸ ਮੈਟਰ ਨੂੰ ਦੇਖ ਲਿਆ ਉਹ ਨਹੀਂ ਕਰਨਗੇ ਹਿਲਜੁਲਤਾ ਫਿਰ ਨਾ ਕਰਨ ਕੋਈ ਪ੍ਰੋਬਲਮ ਨਹੀਂ ਨਾ ਕੋਈ ਉਹਨਾਂ ਤੋਂ ਕੋਈ ਭੀਖ ਥੋੜੀ ਮੰਗ ਰਿਆ ਠੀਕ ਹੈ ਨਾ ਸਾਡੇ ਤਾਂ ਸਾਰੀ ਦੁਨੀਆ ਚ ਪੰਜਾਬੀ ਰਹਿੰਦੇ ਨੇ ਨਿਊਜ਼ੀਲੈਂਡ ਤੋਂ ਦੁਨੀਆ ਸ਼ੁਰੂ ਹੋ ਜਾਂਦੀ ਬਲਕਿ ਫਿਜੀ ਤੋਂ ਹੋ ਜਾਂਦੀ ਹੈ ਉਹ ਵੈਸਟ ਕੋਸਟ ਤੱਕ ਪੰਜਾਬੀ ਨੇ ਹੋਰ ਕਾਮਯਾਬ ਪੰਜਾਬੀ ਨੇ ਕੋਈ ਭੀਖ ਨਹੀਂ ਮੰਗਦਾ ਉੱਥੇ ਕੋਈ ਪੰਜਾਬੀ ਕਦੇ ਭੀਖ ਮੰਗਦਾ ਨਹੀਂ ਦੇਖਿਆ ਹੁਣ ਤੁਸੀਂ ਕਾਮਯਾਬ ਨੇ ਉਹਨਾਂ ਦੇ ਅੰਦਰ 2 200 3 300 ਗੋਰੇ ਕੰਮ ਕਰਦੇ ਐ ਇੱਥੋਂ ਪਤਾ ਨਹੀਂ 20 20 ਰੁਪਏ ਲੈ ਕੇ ਗਏ ਸੀ ਕੀ ਕਰਕੇ ਗਏ ਸੀ ਕਿਵੇਂ ਗਏ ਸੀ ਹਲਾਕਾ ਚ ਪਰ ਇਹ ਦੇਖ ਲੈਣਾ ਚਾਹੀਦਾ ਉਹਨਾਂ ਨੂੰ ਕਿ ਪੰਜਾਬ ਨੂੰ ਬਦਨਾਮ ਨਾ ਕਰੋ ਪੰਜਾਬੀਆਂ ਨੂੰ ਬਦਨਾਮ ਨਾ ਕਰੋ ਜਾਂ ਫਿਰ ਪੰਜਾਬੀਆਂ ਤੇ ਗੁੱਸਾ ਨਾ ਕੱਢੋ ਕਿ ਤੁਸੀਂ ਸਾਨੂੰ ਜਿਤਾਉਂਦੇ ਨਹੀਂ ਠੀਕ ਹੈ ਡੈਮੋਕ੍ਰੇਸੀ ਹੈ ਕੋਈ ਚੰਗੀਆਂ ਨੀਤੀਆਂ ਚੰਗਾ ਆ ਆ ਕੰਮ ਜਿੱਤਣ ਵਾਲੇ ਆ ਜਿਹੜੇ ਕਰ ਰਹੇ ਆ 2027 ਚ ਕਿਹੜੇ ਮੂੰਹ ਨਾ ਆਉਣਗੇ ਫਿਰ ਇੱਥੇ ਵੀ ਅਸੀਂ ਇੱਥੇ ਭੇਜੇ ਸੀਗੇ ਹਰ ਪਿੰਡ 'ਚ ਉਹਨਾਂ ਨੂੰ ਉਹ ਮੁੰਡੇ ਮਿਲਣਗੇ ਜਿਹੜੇ ਉੱਥੋਂ ਕਢਾ ਕੇ ਲਿਆਏ ਕਿ ਔਰ ਉਸੇ ਟਾਈਮ ਤੇ 트ੰਪ ਤੇ ਮੋਦੀ ਦੀ ਜੱਫੀ ਪੈ ਰਹੀ ਹੈ ਉਸੇ ਟਾਈਮ ਤੇ ਜਾਜ ਪਰਿਆ ਜਾ ਰਹੇ ਗਿਫਟ ਲੈ ਕੇ ਆ ਰਹੇ ਨੇ ਸਾਡੇ ਉਹ ਪਹਿਲਾਂ ਸਾਡਾ ਇੱਕ ਆਪਣਾ ਕੈਪਟਨ ਸਾਹਿਬ ਉਹ ਪਾਕਿਸਤਾਨ ਗਏ ਸੀ ਕੋਕੋੜੇ ਲੈ ਆਏ ਉਹ ਤੋਂ ਪਹਿਲਾਂ ਬਾਲ ਸਾਹਿਬ ਗਏ ਸੀ ਉਹ ਭੇਡੂ ਲੈ ਆਏ ਹੈਨਾ ਉਹਨਾਂ ਦੇ ਘਰੇ ਹੋਣਗੇ ਹੁਣ ਉਹ ਠੀਕ ਹੈ ਨਾ ਚਾਹੀਦਾ ਤਾਂ ਇਹ ਸੀਗਾ ਕਿ ਕੋਈ ਆ ਪਾਕਿਸਤਾਨ ਦੀਆਂ ਜੀੜਾਂ ਚ ਵੀ ਬਹੁਤ ਬੈਠੇ ਨੇ ਕੋਈ ਜੰਗੀ ਕੈਦੀ ਨੇ ਪੁਰਾਣੇ ਜਿਨ੍ਹਾਂ ਦੇ ਇੱਥੇ ਬੁੱਤ ਲੱਗੇ ਪਏ ਨੇ ਉਹਨਾਂ ਦੇ ਘਰਦਿਆਂ ਨੇ ਬੁੱਤ ਲਾ ਲੇ ਤੇ ਬਾਅਦ ਪਤਾ ਲੱਗਿਆ ਉਹ ਜਿਉਂਦਾ ਹੈ ਬੰਦਾ ਮੇਰੇ ਕੋਲ ਦੋ ਦਿਨ ਕੇਸ ਐਮਟੀਬੀ ਕੋ ਅਥਾਰਟੀ ਆਈ ਸੀ ਕਿ ਵੀ ਉਹ ਤਾਂ ਜਿਉਂਦਾ ਹੈ ਜੀ ਉੱਥੇ ਉਹ ਕੋਈ ਉੱਥੋਂ ਆਇਆ ਛੁੱਟ ਕੇ ਜਿਹੜਾ ਕੋਈ ਵਾਰੀ 26 ਜਨਵਰੀ ਨੂੰ ਜਾਂ ਕਿਤੇ 15 ਆਪਾਂ ਛੱਡ ਤੇ 15 ਉਹਨਾਂ ਨੇ ਛੱਡ ਕੇ ਉੱਚ ਆ ਜਾਂਦੇ ਨੇ ਉਹਨੇ ਆ ਕੇ ਦੱਸਿਆ ਜੀ ਤੁਹਾਡਾ ਬੰਦਾ ਉੱਥੇ ਜਿਉਂਦਾ ਇੱਥੇ ਬੁੱਤ ਲਾਈ ਬੈਠੇ ਜੀ ਮਾਨਸਾ ਕੋਲੇ ਪਿੰਡ ਹੈ ਜੀ ਉਹ ਮੇਰੇ ਕੋਲੇ ਆਏ ਜੀ ਅਸੀਂ ਤਾਂ ਬੁੱਤ ਲਾ ਹੀ ਬੈਠੇ ਆ ਉਹ ਕਹਿੰਦੀ ਉਹਨੇ ਬੁੱਤਵਾਲ ਦੇਖਾਂ ਜਾਂ ਕਿੱਧਰ ਦੇ ਕਮਾਂ ਕੋਈ ਕਾਲ ਨਹੀਂ ਕਰ ਰਿਹਾ ਕੋਈ ਗੌਰ ਨਹੀਂ ਕਰ ਰਿਹਾ ਕਿਹੜੀ ਬਦੇਸ਼ ਨੀਤੀ ਇਹਨਾਂ ਦੀ ਸੁਭ ਕਿਰਪਾ ਕਰਕੇ ਜੇ ਹਾਂ ਪ੍ਰਧਾਨ ਮੰਤਰੀ ਨੇ ਕਹਤਾ ਸੀ ਅਸੈਪਟ ਕਰਾਂਗੇ ਆਪਣੇ ਬੰਦੇ ਅਮਰੀਕਾ ਜੀ ਕੋਈ ਭੇਜੂਗਾ ਪਰ ਅਸੈਪਟ ਤਾਂ ਤੁਸੀਂ ਰਿਸਪੈਕਟਫੁਲ ਬੇਨਾ ਕਰ ਲੋ ਕਿ ਜਹਾਜ਼ ਆਪਣਾ ਭੇਜ ਦਿਓ ਤੁਸੀਂ ਫਿਰ ਇੰਡੀਆ ਦਾ ਭੇਜ ਦਿਓ ਪਰ ਕੇ ਆ ਜੇ ਚਲੇ ਕੋਈ ਗੱਲ ਨਹੀਂ ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਹੈ ਉਹਨਾਂ ਦੀ ਤੁਸੀਂ ਕੱਲ ਕਹਿ ਰਹੇ ਸੀ ਕਰਤੇ ਨਹੀਂ ਹੋ ਉਹ ਕਹਤੇ ਆ ਮਾਰਾ ਹੈ ਪਰ ਇੱਥੇ ਤੱਕ ਤਾਂ ਸਾਡਾ ਇਦੋਂ ਗਾਹਾਂ ਕਹਿੰਦੇ ਸਾਡਾ ਨਮੀ ਨੂੰ ਕਹਿੰਦੇ ਹੁਣ ਕਿ ਅਸੀਂ ਉਹਨਾਂ ਨੂੰ ਤਾਂ ਜਿਹੜੇ ਪਾਈ ਰੋਡ ਵਾਲੇ ਨੇ ਉਹਨੂੰ ਤਾਂ ਬਾਹਰ ਕੱਢ ਦੇ ਉਹ ਤਾਂ ਅਸੀਂ ਗੱਡੀਆਂ ਮੰਗਾ ਲਈਆਂ ਹੁਣ ਇਹ ਕਿੰਨੇ ਵਜੇ ਕਲੀਅਰ ਹੁੰਦੇ ਨੇ ਉਹ ਉਸ ਵੇਲੇ ਸੁਕਾਸਨ ਚੁੰਦੇ ਨੇ ਗੁਰੂ ਮਹਾਰਾਜ 2 ਵਜੇ 3 ਵਜੇ हां जे वो मथा टेकने ਚਾਹਣਗੇ ਸਾਡਾ ਰਹਿ ਰਿਹਾ ਹੈ ਇਸ ਤਰ੍ਹਾਂ ਹੀ ਪ੍ਰੋਗਰਾਮ ਕੀਤਾ ਹੋਇਆ ਹੈ ਸਵੇਰੇ ਬਾਕੀ ਜਿਹੜੇ ਉਹ ਸਵੇਰੇ 6:30 ਵਜੇ ਫਲਾਈਟ ਉਹ ਉਧਰ ਹੀ ਰੱਖ ਲੈਣੀ ਉਹਨਾਂ ਨੂੰ ਬਾਕੀ ਜਿਹੜੇ ਨੇ ਉਹ ਜਿਹੜੇ ਗੁਰੂ ਮਾਰਾ ਜੀ ਸਾਹਿਬ ਦੇ ਮੱਥਾ ਟੇਕਣਾ ਚਾਹਣਗੇ ਅਸੀਂ ਸਰ ਲਾਸਟ ਮਿੰਟ ਪੈਸਟ ਕੀ ਹੈ ਪੈਸੇ ਦੀ ਸਾਈਆਂ ਸੀ ਪਰ ਉਹਨਾਂ ਉਹਨਾਂ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਕੱਲ ਨੂੰ ਵਾਪਸ ਕਰ ਦਿੱਤਾ ਸੀ ਤੇਰੇ ਜੂਨੇ ਦਿੱਤੇ ਸੀ ਉਹ ਬੱਚੇ ਤੇ ਹੁਣ ਕੋਈ ਪ੍ਰੋਬਲਮ ਨਹੀਂ ਸਾਡ ਅਸੀਂ ਰਿਕਾਰਡ ਦੇਖ ਲਏ ਸਾਰਿਆਂ ਦਾ ਸਾਰੇ ਠੀਕ ਸਰ ਵੀ ਰਿਕਵੈਸਟ ਕੀਤੀ ਹੈ ਜੋ ਵੀ ਅਫੀਸ਼ੀਅਲ ਉਹ ਆਪਣੇ ਜੱਤੀ ਕਮਿਸ਼ਨਰੀ ਐਕਸ਼ਨ ਤੋਂ ਕਹੋ ਕਿ ਕਰੋ ਆਫੀਸ਼ੀਅਲੀ ਜ਼ਰੂਰ ਕਰਵਾਈ ਕਰ ਕਿਸ ਤਰ੍ਹਾਂ ਦਾ ਮਤਲਬ ਕੀ ਜਿਹੜਾ ਵੀ ਡਾਟਾ ਜਿਹੜੇ ਲੋਕ ਆ ਰਹੇ ਨੇ ਕਿੰਨੇ ਵਿੱਚ ਕੁਝ ਆਫੀਸ਼ੀਅਲ ਡਾਟਾ ਦੇਖੋ ਪਹਿਲਾਂ ਤਾਂ ਉਹਨਾਂ ਨੇ ਦੱਸਿਆ ਹੀ ਨਹੀਂ ਸਾਨੂੰ ਸਾਡੇ ਕੋਲ ਥੋੜਾ ਜਿਹਾ ਡਾਟਾ ਆਇਆ ਹੁਣ ਜੋ ਵੀ ਤੁਸੀਂ ਕਰਨਾ ਹੈ ਨਾ ਕਿੱਥੋਂ ਕਿੱਥੋਂ ਦੇਣੇ ਦੇ ਦਾਂਗੇ ਉਹ ਤੁਹਾਨੂੰ ਦੇ ਉਹ ਤਾਂ ਦੇ ਅਦਰਵਾਈਜ਼ ਸਪੈਕੂਲੇਸ਼ਨ ਲੱਗਦੀ ਆ ਉਹਹੋ ਉਹ ਕਹਿੰਦਾ ਬਾਲ ਕਟਾਉਣ ਗਿਆ ਬੰਦਾ ਕਹਿੰਦਾ ਬਾਲ ਕਿੱਡੇ ਕਿੱਡੇ ਨੇ ਉਹ ਕਹਿੰਦਾ 5 ਮਿੰਟ ਠਹਿਰ ਜਾ ਥੱਲੇ ਆਉਣ ਵਾਲੇ ਨੇ ਠੀਕ ਹੈ ਨਾ ਨਹੀਂ ਤਾਂ ਕੱਲ ਨੂੰ ਪਤਾ ਲੱਗ ਜਾਊਗਾ ਤੁਹਾਨੂੰ ਅਸੀਂ ਅੱਜ ਦੇ ਦਾਂਗੇ ਤੁਹਾਨੂੰ ਜੋ ਸਾਡੇ ਕੋਲੇ ਆ ਗਿਆ ਸੀ ਦੇ ਦਾਂਗੇ ਇਹ ਕਿਹੜਾ ਕੋਈ ਲਕੋਣ ਵਾਲੀ ਚੀਜ਼ ਹੈ ਕੋਈ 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 ਗਲਤ ਬੰਦੇ ਆ ਰਹੇ ਨੇ ਜਿਨ੍ਹਾਂ ਅਸੀਂ ਉਹਨਾਂ ਨੂੰ ਕਿ ਅਣ ਦੱਸੀ ਥਾਂ ਤੇ ਲੈ ਜਾਵਾਂਗੇ ਉਹਨਾਂ ਦਾ ਘਰੇ ਛੱਡ ਕੇ ਆਵਾਂ ਕੱਲ ਨੂੰ ਘਰੇ ਚੱਲ ਜੇ ਉਹਨਾਂ ਦੇ ਇੰਟਰਵਿਊ ਕਰਦੇ ਨੇ 10 ਦਿਨਾਂ ਤੋਂ ਕਿਹੜੇ ਏਜੰਟਸ ਦੇ ਕਾਰਵਾਈ ਹੋ ਰਹੀ ਹੈ ਪੰਜਾਬ ਸਰਕਾਰ ਦਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਕਿ ਜਿਹੜੇ ਜਿਹੜੇ ਦੱਸੀ ਜਾਂਦੇ ਆ ਕਿ ਹੁਣ ਇਹਨਾਂ ਤੋਂ ਵੀ ਪੁੱਛਾਂਗੇ ਤੁਹਾਨੂੰ ਕਿਹੜੇ ਏਜੰਟ ਨੇ ਕੀ ਕਿਹਾ ਸੀ ਕਿੰਨੇ ਪੈਸੇ ਲਏ ਸੀ ਮੈਂ ਕੋਈ ਰਿਸ਼ਤਾ ਹਜੀ ਡਾਟ ਨਹੀਂ ਹਜੀ ਸੱਕ ਕਿਹੜਾ ਕਰ ਲੈਣਾ ਠੀਕ ਹੈ ਨਾ ਜੀ ਹਜੀ ਤਾਂ ਵੀ ਪੁੱਛੀ ਆਏ ਆ ਉਹਨਾਂ ਦਾ ਵੀ ਕਹਿਣਾ ਕਿ ਸਭ ਪੰਜਾਬ ਦੀ ਐਗਰੀਗੇਸ਼ਨ ਉਹ ਤਾਂ ਸਾਰਾ ਕੁਝ ਪੁੱਛ ਲਾਂਗੇ ਨਾ ਕਿ ਕਿੱਥੋਂ ਹੋਇਆ ਕਈ ਕਈ ਇਹ ਜੇ ਵੀ ਨਹੀਂ ਜਿਹੜੇ ਮੁੰਬਈ ਦੇ ਟਰੈਵਲ ਏਜੰਟਾਂ ਤੋਂ ਗਏ ਨੇ ਮੁੰਬਈ ਦੇ ਟਰੈਵਲ ਏਜੰਟਰੀ ਦੇ ਵੈਸਾ 10 ਐਫਆਈਆਰ ਦੱਸੀ ਕਿੱਪਾ ਆਪਾਂ 10 ਐਫਆਈਆਰ ਦੱਸੀ 10 ਐਫਆਈਆਰ ਹੋਈਆਂ ਹਾਂ 10 ਐਫਆਈਆਰ ਹਾਂ ਜੀ ਜੀਪੀ ਉੱਲਰ ਰੋਪ ਲਗਾ ਲਈ ਤਾਂ ਟ੍ਰੈਵਲ ਦੇ ਇੰਟੀ ਪੰਜਾਬ ਦੇ ਕੇ ਉਹ ਜੀ ਪੰਜਾਬ ਤੇ ਤਾਂ ਜੋ ਮਰਜ਼ੀ ਲਈ ਜਾ ਰੋਪੋ ਉਹ ਕੋਈ ਜੋ ਮਰਜ਼ੀ ਕਰ ਲੈਣ ਉਹ ਕਹਿੰਦਾ ਵੀ ਮੁੰਡਾ ਕਹਿੰਦਾ ਵੀ ਬੇਬੇ ਜੇ ਨੰਬਰਦਾਰ ਮਰ ਗਿਆ ਕੌਣ ਬਣੂਗਾ ਫਿਰ ਉਹ ਕਹਿੰਦਾ ਕਹਿੰਦੀ ਬੇਟਾ ਉਹਦਾ ਮੁੰਡਾ ਬਣ ਜੂ ਕਹਿੰਦਾ ਜੇ ਉਹਦਾ ਮੁੰਡਾ ਮਰ ਗਿਆ ਕਹਿੰਦਾ ਫਿਰ ਛੋਟਾ ਮੁੰਡਾ ਬਣ ਜੂ ਕਹਿੰਦੀ ਛੋਟਾ ਮਰ ਗਿਆ ਉਹ ਕਹਿੰਦੀ ਭਾਵੇਂ ਸਾਰਾ ਪਿੰਡ ਮਰ ਜੇ ਪੁੱਤ ਪਰ ਤੂੰ ਨੰਬਰਦਾਰ ਨਹੀਂ ਬਣਦਾ ਭਾਜੀਪੀ ਨੂੰ ਮੈਂ ਕਿਹੜਾ ਚੋਣਾ ਜੋ ਮਰਜੀ ਇਲਜ਼ਾਮ ਲਾ ਲਓ ਜੋ ਮਰਜੀ ਕਹ ਲਓ ਤੁਸੀਂ ਪੰਜਾਬ ਚ ਨਹੀਂ ਆ ਸਕਦੇ